ਸਤਨਾਮ ਵਾਹਿਗੁਰੂ ਸਹਿਬ ਜੀਓ ਕਬੇ ਬਾਚ ਬੇਨਤੀ ਚੋਪਈ ਪਾਤਸ਼ਾਹੀ ਦਸਮੀਂ ਅਮਰੇ ਗਰੋ ਹਾਥ ਦਰਚਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨ ਨਮਨ ਰਹੇ ਹਮਾਰਾ ਆਪਣਾ ਜਾਣ ਕਰੋ ਬ੍ਰਤ ਪਰਾ ਅਮਰੇ ਟੋਸਟ ਸਬੈ ਤਮ ਕਾਬ ਹੋ ਆਪ ਹਾਥ ਦੇ ਮਹੀਂ ਪਚਬ ਹੋ ਸੁਖੀ ਬਸੈ ਮੋਰੋ ਪਰਿਵਾਰ ਸੇਵਕ ਸਿੱਖ ਸਬੈ ਕਰਤਾਰਾ ਮੋਰ ਚਾਣ ਜਿਗਰ ਦੇਖ ਰਹੀ ਐ ਸਭ ਬੈਰਨ ਕੋ ਆਜ ਸੰਗਰੀਏ ਪੂਰਨ ਹੋਏ ਹਮਾਰੇ ਅਸ ਤੋਰ ਪੈਨ ਕਿ ਰਹ ਪਿਆਸ ਤਮਹਿ ਚਾੜ ਕੋਈ ਅਵਰਨਾ ਤਿਆਉ ਜਬਰ ਚਹਉ ਸੁ ਤੁਮ ਤੇ ਪਾਉ ਸੇਵਕ ਸਿਕ ਹਮਾਰੇ ਤਰ ਹੈ ਚੁੰਚਨ ਸਤਰ ਹਮਾਰੇ ਮਰੀ ਹੈ ਆਪ ਹਾਥ ਦੇ ਮੁਜੇਬ ਰਹੀ ਐ ਮਰਨ ਕਾਲ ਕਾਤਰਾਸ ਨਿਵਰੀ ਐ ਹੂ ਜੋ ਸਦਾ ਹਮਾਰੇ ਪਛਾ ਸ੍ਰੀ ਅਸੇ ਤੂ ਚੂ ਕਰੇ ਹੋਰ ਚਾ ਰਾਖਲੇਹੁ ਮਹਾਰਖਨ ਹਰਿਏ ਸਹਿਬ ਸੰਤ ਸਾਇ ਪਿਆਰੇ ਤੀਨ ਬੰਦ ਦੁਸ਼ਟਨ ਕੇ ਅੰਤਾ ਤੁਮਹ ਬ੍ਰਿ ਚਤੁਰ ਤਸਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਿਵਜੂ ਅਵਤਰਾ ਕਾਲ ਪਾਇ ਕਰ ਬੇਸਨ ਪ੍ਰਕਾਸ਼ ਸਕਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋਗੀ ਸਭ ਕੀਓ ਬੇਦਰਾਜ ਬ੍ਰਹਮਾ ਜੋਤੀ ਜੋ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਚਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੁਈ ਗੁਰੂ ਸਮਝਿਉ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸੇਵਕਨ ਕੋ ਸੇਵਕਨ ਸੁਖ ਦਿਓ ਸਤਰਨ ਕੋ ਪਲਮੋ ਬੁਧ ਕੀਓ ਕਟ ਕਟ ਕੇ ਅੰਤਰ ਕੇ ਜਾਣਤ ਭਲੇ ਬਰੇ ਕੇ ਪੀਰ ਬਜਾਨਤ ਜੀਤੇ ਤੇ ਕੋਂਚਰ ਅਸਤੂਲਾ ਸਭ ਪਾਰ ਕਰਪਾ ਦ੍ਰਿਸ਼ਟ ਕਰਪੂਲਾ

ਤਾ ਕਾ ਮੂਡ ਚਾਰਤ ਭੇਦ ਤਾ ਜਕੋ ਪੇਵ ਨ ਪਾਵਤ ਬੇਦਾ ਤਾ ਕੋ ਕਿਰਪਾ ਹਨ ਹਨਮਨ ਤ ਮਹਾ ਮੂਡ ਕਸ਼ ਭੇਦ ਨ ਜਨਤ ਮਹਾ ਦੇਵ ਕੋ ਕਹਿ ਤ ਸਦਾ ਸੇ ਨਰਨ ਕਰ ਕਾ ਜੀ ਨਤ ਨੇ ਪਿਵ ਆਪਾ ਬੰਦੇ ਬੁਧ ਹੈ ਜੇ ਤਿਵਰ ਨਤ ਪਿੰਨ ਪਿੰਤ ਤੇ ਤੇਤੀ ਸਮਰ ਲਖਾ ਨ ਜਾਏ ਪਸਾਰਾ ਕਹਿ ਬਿਦ ਸਚ ਪ੍ਰਥੂ ਸੰਸਾਰਾ ਏਕੇ ਰੂਪਨੂਪ ਸੂਪਰੰਗ ਪਿਵ ਰਾਵਨੀ ਰੂਪਾ ਅੰਡਜ ਚਿਰਜ ਸੇਤਜਕਿਨੀ ਉਤਪੁਜ ਖਾਨ ਬਾਹਰ ਰਚ ਦੇਨੀ

ਔਰ ਐਸਾ ਕਿਆ ਉਹ ਨਾ ਪਗ ਭਰੇ ਤੇ ਹਰੇ ਤਨ ਕੇ ਤੁਮ ਸੰਕਟ ਸਬ ਟਾਰੇ ਜੋ ਕਲ ਕੋ ਇਕ ਬਾਰ ਤਿਆ ਹੈ 타ਕੇ ਕਾ ਟਿਕਟ ਨਿਆ ਹੈ ਪਰ ਅੱਛਾ ਹੋਏ ਤਾਹੇ ਸਭ ਕਲਾ ਟੁਸਟ ਅਰੇਸ਼ਟ ਤ੍ਰੇਤ ਕਲਾ ਕ੍ਰਪਾ ਦ੍ਰਿਸ਼ਟ ਤਨ ਜਾਹੇ ਨਿਹਰੇ ਹੋ 타ਕੇ ਤਾਪਤ ਨਖ ਮੋਹ ਰਹੋ ਰੈਦ ਸੈਦ ਕਰਮੋ ਸਭ ਹੋਈ ਤੁਸਟ ਸ਼ਾਭ ਸ਼ੈ ਸਕੇ ਨ ਕੋਈ ਇਕ ਬਾਰ ਜਿੰਤ ਮੈਂ ਸੰਭਾਰ ਕਾਲ ਆਸ ਤੇ ਤਾਹੀ ਬਰ ਜੈ ਨਰ ਨਾਮ ਤੇ ਹਰੋ ਕਹਾ ਦਰਦ ਡੋਸਟ ਤੋਕ ਤੇ ਰਹਾ ਕਾਰਗ ਕੇਤ ਮੈਂ ਸਰਨ ਤੇ ਹਰੀ ਆਪ ਹਾਥ ਤੇ ਲੇ ਹੋ ਉਬਾਰੀ ਸਰਬ ਧਰਮ ਹੋ ਸਹਾਈ ਡੋਸਟ ਤੋਕ ਤੇ ਲੰਗੋ ਬਚਾਈ ਸਤਨਾਮ ਵਾਹਿਰੂ ਸਹਿਬ ਜੀਓ ਕਬਿ ਉਬਾਚ ਬੇਨਤੀ ਚੋਪਈ ਪਾਤਸ਼ਾਹੀ ਦਸਮੀਮ

ਤੁਮਹਿ ਚਾੜ ਕੋਈ ਵਰਨਾ ਤਿਉਂ ਜਬਰ ਚਹੋਂ ਸੁ ਤੁਮ ਤੇ ਪਾਉ ਸੇਵਕ ਸਿਕ ਹਮਾਰੇ ਤਰਹਿ ਹੈ ਚੁੰਚਨ ਸਤਰ ਹਮਾਰੇ ਮਰੀ ਹੈ ਆਪ ਹਾਥ ਦੇ ਮੁਜੈ ਭਰੀਐ ਮਰਨ ਕਾਲ ਕਾਤਰਾਸ ਨਿਵਰੀਐ ਹਉ ਚੋ ਸਦਾ ਹਮਾਰੇ ਪਛਾ ਸ੍ਰੀ ਅਸਿ ਤੂ ਚੂ ਕਰੇ ਹੋਰ ਚਾ ਰਖ ਲਹੁ ਮਹਿ ਰਖਨ ਹਰਿਏ ਸਹਿਬ ਸੰਤ ਸਹਾਏ ਪਿਆਰੇ ਤੀਨ ਬੰਦ ਦੁਸ਼ਟਨ ਕੇ ਅੰਤਾ ਤੁਮਹ ਬ੍ਰਿ ਚਤੁਰਤਸ ਕੰਤਾ ਕਾਲ ਪਾਈ ਬ੍ਰਹਮਾ ਬਪਤਰਾ ਕਾਲ ਪਾਈ ਸਿਵ ਜੂ ਅਵਤਰਾ ਕਾਲ ਪਾਈ ਕਰ ਬੇਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸਭ ਕੀਓ ਬੇਦ ਰਾਜ ਬ੍ਰਹਮਾ ਜੂ ਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਚਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸੇਵਕਨ ਕੋ ਸੇਵਕਨ ਸੁਖ ਦਿਓ ਸਤਰਨ ਕੋ ਪਲਮੋ ਬੁੱਧ ਕੀਓ ਕਟਕੜ ਕੇ ਅੰਤਰ ਕੀ ਜਾਣਤ ਭਲੇ ਬਰੇ ਕੇ ਪੀਰ ਮਜਾਨਤ ਜੀਤੇ ਤੇ ਕੋਂਚਰ ਅਸਤੂਲਾ ਸਭ ਪਾਰ ਕਿਰਪਾ ਦ੍ਰਿਸ਼ਟ ਕਰ ਬੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੇ ਕਟਕੜ ਕੇ ਬੜਬੜ ਕੇ ਜਾਣੇ ਜਬ ਉਹ ਦਕਰ ਕਰ ਕਰ ਤਾਰਾ ਪ੍ਰਜਾਤਰ ਤ ਤਬ ਦੇਹ ਆਪਾਰ ਜਬ ਆ ਕਰ ਕਰ ਤੋ ਕਬ ਹੂੰ ਤੁਮ ਮੈ ਮਿਲਤ ਰਹੇ ਤਰ ਸਭ ਜੇਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਬੂਜ ਉਚਾਰੈ ਤੁਮ ਸਭ ਹੀ ਤੇ ਰਹੈ ਤੰਤralਮ ਜਾਨਤ ਬੇਦ ਭੇਦ ਰਾਲਮ ਨਰੰਕਾਰ ਨਰਭਕਾਰ ਨਰਨੰਬ ਆਦ ਨੀਲ ਨਾਦ ਸੰਬ ਤਾਕਾ ਮੂੜ ਚਾਰਤ ਭੇਦ ਜਾ ਕੋ ਪੇਵ ਨ ਪਾਵਤ ਬੇਦ ਤਾ ਤਾ ਕੋ ਕਿਰਪਾ ਹਨ ਹਨਮਨ ਤ ਮਹਾ ਮੋੜ ਕਸ਼ ਭੇਦ ਨਾ ਜਨਤ ਮਹਾਦੇਵ ਕੋ ਕਹਿਤ ਸਦਾ ਸੇ ਨਰਨਕਾਰ ਕਾ ਚੀ ਨਤ ਨੇ ਪਿਵ ਆਪ ਆਪਨੇ ਬੁਧ ਹੈ ਜੇ ਤੇ ਵਰਨਤ ਪਿੰਨ ਪਿੰਨ ਤੇ ਤੇ ਤੀ ਤਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਚ ਪ੍ਰਥਮ ਸੰਸਾਰ ਹੈ ਕੇ ਰੂਪ ਅਨੂਪ ਸਰੂਪ ਪਰੰਗ ਪਿਵ ਰਾਵਨੀ ਭੂਪਾ ਅੰਡ ਚ ਜੇਰ ਜ ਸੇ ਤਜ ਕੀਨੀ ਉਤ ਪੁਜ ਖਾਨ ਬਾਹਰ ਰਚ ਦੇਨੀ ਕਹੂੰ ਫੂਲ ਰਾਜਾ ਹਵੇ ਬੈਠਾ ਕਹੂੰ ਸਿਮਟ ਪਿਓ ਸੰਗਰੇ ਗੈਠਾ

ਜੋ ਕਲ ਕੋ ਇੱਕ ਵਾਰ ਤਿਆ ਹੈ ਤਾਂ ਕੇ ਕਾ ਟਗਟ ਨਹੀਂ ਆਏ ਹੈ ਰੱਛਾ ਹੋਏ ਤਾਹੇ ਸਭ ਕਲ ਲਾ ਡੁਸ਼ਟ ਅਰੇਸ਼ਟ ਤ੍ਰੈ ਤਦ ਕਲਾ ਕਰਪਾ ਦ੍ਰਿਸ਼ਟ ਤਨ ਜਾਹੇ ਨਿਹਰੇ ਹੋ ਤਾਂ ਕੇ ਤਾਪਤ ਨਖ ਮੋਹ ਰਹੋ ਰੈਦ ਸੈਦ ਕਰਮੋ ਸਭ ਹੋਈ ਤੁਸ਼ਟ ਸ਼ਾਬ ਸ਼ੈ ਸਕੇ ਨ ਕੋਈ ਇੱਕ ਵਾਰ ਜਿੰਤ ਮੈ ਸੰਬਾਰ ਆਕਾਲ 파ਸ ਤੇ ਤਾਹੇ ਬਰ ਜੈ ਨਰ ਦੇ ਨਾਮ ਤੇ ਹਰੂ ਕਹਾ ਦਰਦ ਡੋਸਟ ਤੋਕ ਤੇ ਰਹਾ ਕਾਰਗ ਕੇਤਮ ਬੈ ਸਰਨ ਤੇ ਹਰੀ ਆਪ ਹਾਥ ਤੇ ਲੇ ਹੋ ਉਬਾਰੀ ਸਰਬ ਧਰਮ ਹੋ ਸਹਾਈ ਡੋਸਟ ਤੋਕ ਤੇ ਲੀ ਗੋ ਬਚਾਈ ਸਤਨਾਮ ਵਾਹਿਰੂ ਸਹਿਬ ਜੀਓ ਕਬਿ ਬਾਚ ਬੇਨਤੀ ਚੋਪਈ ਪਾਤਸ਼ਾਹੀ ਦਸਮੀਂ

ਤਮਹਿ ਚਾੜ ਕੋਈ ਅਵਰਨਾ ਤਿਆਉ ਜਬਰ ਚਹੋਂ ਸੁ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰ ਹੈ ਚੁੰਚਨ ਸਤਰ ਹਮਾਰੇ ਮਰੀ ਹੈ ਆਪ ਹਾਥ ਦੇ ਮੁਜੈ ਬਰੀ ਹੈ ਮਰਨ ਕਾਲ ਕਾਤਰਾਸ ਨਿਵਰੀ ਹੈ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸੇ ਤੂ ਚੂ ਕਰੇ ਹੋਰ ਚਾ ਰਖ ਲਹੁ ਮਹਿ ਰਖਨ ਹਰਿਏ ਸਹਿਬ ਸੰਤ ਸਹਾਇ ਪਿਆਰੇ ਤੀਨ ਬੰਧ ਦੁਸ਼ਟਨ ਕੇ ਅੰਤਾ ਤਮਹ ਬ੍ਰਿ ਚਤੁਰਤਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸ਼ਿਵ ਜੋ ਅਵਤਾਰ ਕਾਲ ਪਾਇ ਕਰ ਬੇਸੰ ਪ੍ਰਕਾਸ਼ ਸકલ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸਭ ਕੀਓ ਬੇਦਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੈਤ ਜਛਨ ਉਪਜਾਇਓ ਆਦ ਅੰਤ ਏਕੈ ਅਵਤਾਰ ਸੁਈ ਗਰੂ ਸਮਝਿਓ ਹਮਾਰਾ ਨਮਸਕਾਰ ਤੇ ਸਹਿ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸਿਵ ਕਨ ਕੋ ਸਿਵ ਗੁਣ ਸੁਖ ਦਿਓ ਸਤਰਨ ਕੋ ਪਲਮੋ ਬੁਧ ਕੀਓ ਕਟਕੜ ਕੇ ਅੰਤਰ ਕੀ ਜਾਣਤ ਭਲੇ ਬਰੇ ਕੇ ਪੀਰ ਬਚਾਨਤ ਚੀਤੇ ਤੇ ਕੋਂਚਰ ਅਸਤੂਲਾ ਸਭ ਪਾਰ ਕਿਰਪਾ ਦ੍ਰਿਸ਼ਟ ਕਰ ਭੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਕਟਕੜ ਕੇ ਬੜਬੜ ਕੀ ਜਾਣੈ ਜਬ ਉਹ ਦੇ ਕਰ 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 ਤਾਰਾ ਪ੍ਰਜਾਤਰਤ ਤਬ ਦੇਹ ਆਪਾਰਜ ਜਬਾ ਕਰ ਕਰ ਕਰਤ ਹੋ ਕਭੂ ਤੁਮ ਮੈ ਮਿਲਤ ਦੇਹ ਤਰ ਸਭ ਜੇਤੇ ਬਦਨ ਸ੍ਰਿਸ਼ਟ ਸਭ ਧਾਰੇ ਆਪ ਆਪਣੀ ਬੂਜੂ ਚਾਰੇ ਤੁਮ ਸਭ ਹੀ ਤੇ ਰਹੈ ਤੰਦਰਾਲਮ ਜਾਨਤ ਬੇਦ ਭੇਦ ਰਾਲਮ ਨਰੰਗਕਾਰ ਨ੍ਰਭਕਾਰ ਨਰਲੰਬ ਆਦ ਨੀਲ ਨਾਦ ਸੰਬ ਤਾਕਾ ਮੂੜ ਚਾਰਤ ਭੇਦ ਜਾ ਕੋ ਪੇਵ ਨ ਪਾਵਤ ਬੇਦ ਤਾ ਤਾ ਕੋ ਕਿਰਪਾ ਹਨ ਹਨਮਨ ਤ ਮਹਾ ਮੂੜ ਕਸ਼ ਭੇਦ ਨਾ ਜਨਤ ਮਹਾਦੇਵ ਕੋ ਕਹਿਤ ਸਦਾ ਸੇ ਨਰਨ ਕਰ ਕਾ ਚੀ ਨਤ ਨੇ ਭਵ ਆਪ ਆਪਨੇ ਬੁਧ ਹੈ ਜੇ ਤੇ ਵਰਨਤ ਪਿੰਨ ਪਿੰਨ ਤੇ ਤੇ ਤੀ ਸਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਚ ਪ੍ਰਥਮ ਸੰਸਾਰ ਹੈ ਕੇ ਰੂਪ ਅਨੂਪ ਸਰੂਪ ਪਰੰਖ ਪਿਉ ਰਾਵਨੀ ਭੂਪਾ ਅੰਡ ਚ ਚਿਰ ਜ ਸੇਤ ਜ ਕੀਨੀ ਉਤਪੁਜ ਖਾਨ ਬਾਹਰ ਰਚ ਦੇਨੀ ਕਹੂੰ ਫੂਲ ਰਾਜਾ ਹਵੇ ਬੈਠਾ ਕਹੂੰ ਸਿਮਟ ਪਿਉ ਸੰਗਰੇ ਗੈਠਾ सगरे श्रेय दिखायै चम्पव आद जुगाद स्वरूप स्यमपव आवर छामेरे तम करो सिखु बार आ सिख सगरो दुष्ट जिते उत्तुव तुत पाता सकल मलेच्छ करो रंग काता जे आसी तूच तव सर दिप्रेदन के दुष्ट दगुत होवे अमरे और एसे केवन पग परे ते हरे तन के तुम संकट सब टारे ਜੋ ਕਲ ਕੋ ਇੱਕ ਵਾਰ ਤਿਆ ਹੈ ਤਾਂ ਕੇ ਕਾ ਟਗਟ ਨਿਆ ਹੈ ਰੱਛਾ ਹੋਏ ਤਾਹੇ ਸਭ ਕਲ ਲਾ ਡੋਸ਼ ਅਰੈਸ਼ਟ ਤ੍ਰੈ ਤਦ ਕਲਾ ਕਰਪਾ ਦ੍ਰਿਸ਼ਟ ਤਨ ਜਾਹੇ ਨਿਹਰੇ ਹੋ ਤਾਂ ਕੇ ਤਾਪਤ ਨਕ ਮੋਹਰੇ ਹੋ ਰੈਦ ਸਿੱਧ ਕਰਮੋ ਸਭ ਹੋਈ ਤੁਸ਼ਟ ਸ਼ਾਭ ਸ਼ਹਿ ਸਕੈ ਨ ਕੋਈ ਇੱਕ ਵਾਰ ਜਿੰਤ ਮੈ ਸੰਭਾਰ ਕਾਲ ਫਾਸ ਤੇ ਤਾਹੇ ਬਰ ਜੈ ਨਰਾ ਨਾਮ ਤੇਹਰੂ ਕਹਾ ਦਰਦ ਡੋਸਟ ਤੋਕ ਤੇ ਰਹਾ ਕਾਰਗ ਕੇਤ ਮੈਂ ਸਰਨ ਤੇ ਹਰੀ ਆਪ ਹਾਥ ਤੇ ਲੇ ਹੋ ਉਬਾਰੀ ਸਰਬ ਧਰਮ ਹੋ ਸਹਾਈ ਡੋਸਟ ਤੋਕ ਤੇ ਲੰਭੂ ਬਚਾਈ ਸਤਨਾਮ ਵਾਹਿਰੂ ਸਹਿਬ ਜੀਓ ਕਬਿ ਉਬਾਚ ਬੇਨਤੀ ਚੋਪਈ ਪਾਤਸ਼ਾਹੀ 10

ਤਮਹਿ ਚਾੜ ਕੋਈ ਵਰਨਾ ਤਿਉਂ ਜਬਰ ਚਹਉ ਸੁ ਤੁਮ ਤੇ ਪਾਉ ਸੇਵਕ ਸਿਖ ਹਮਾਰੇ ਤਰਹਿ ਹੈ ਚੁੰਚਨ ਸਤਰ ਹਮਾਰੇ ਮਰੀ ਹੈ ਆਪ ਹਾਥ ਦੇ ਮੁਜੈ ਭਰੀਐ ਮਰਨ ਕਾਲ ਕਾਤਰਾਸ ਨਿਵਰੀਐ ਹਉ ਜੋ ਸਦਾ ਹਮਾਰੇ ਪਛਾ ਸ੍ਰੀ ਅਸੇ ਤੂ ਉਚੂ ਕਰੇ ਹੋਰ ਚਾ ਰਖ ਲਹੁ ਮਹਿ ਰਖਨ ਹਰਿ ਸੈਬ ਸੰਤ ਸਹਾਇ ਪਿਆਰੇ ਤੀਨ ਬੰਦ ਦੁਸ਼ਟਨ ਕੇ ਅੰਤਾ ਤਮਹ ਬ੍ਰਿ ਚਤੁਰ ਤਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸ਼ਿਵ ਜੂ ਅਵਤਰਾ ਕਾਲ ਪਾਇ ਕਰ ਬੇਸਨ ਪ੍ਰਕਾਸ਼ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸਭ ਕੀਓ ਬੇਦਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੈਤ ਜਛਨ ਉਪਜਾਇਓ ਆਦ ਅੰਤ ਏਕੈ ਅਵਤਾਰ ਸੁਈ ਗਰੂ ਸੰਜੀਹੁ ਹਮਾਰਾ ਨਮਸਕਾਰ ਤੇ ਸਹਿ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸਿਵ ਕਨ ਕੋ ਸਿਵ ਗੁਨ ਸੁਖ ਦਿਓ ਸਤਰਨ ਕੋ ਪਲਮੋ ਬੁਧ ਕੀਓ ਕਟਕੜ ਕੇ ਅੰਤਰ ਕੀ ਜਾਣਤ ਭਲੇ ਬਰੇ ਕੇ ਪੀਰ ਬਚਾਨਤ ਜੀਤੇ ਤੇ ਕੋਂਚਰ ਅਸਤੂਲਾ ਸਭ ਪਾਰ ਕਿਰਪਾ ਦ੍ਰਿਸ਼ਟ ਕਰ ਭੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਕਟਕੜ ਕੇ ਬੜਬੜ ਕੀ ਜਾਣੈ जब वो देखकर कर कर तारा प्रजातरत तब देह अपार जब आ कर करत हो कबहु तुम मैं मिलत रहत सब जेते बदन श्रेष्ठ सब तारे आप अपनी भुजा चरय तुम सबहिं तिरेह तंद्रालम जानत वेद भेद रालम नरंगकार नृपकार नर नृलंंब नर आद नीले नाद सांभ ताका मूड चरत पेता जाको पेव न पावत वेद ताको कृपा हनुमानत महामोड कश्यप न जानत ਮਹਾਦੇਵ ਕੋ ਕਹਿਤ ਸਦਾ ਸੇ ਨਰਨਕਾਰ ਕਾ ਚੀ ਨਤ ਨੇ ਪਿਵ ਆਪ ਆਪਨੇ ਬੁਧ ਹੈ ਜੇ ਤੇ ਵਰਨਤ ਪਿੰਨ ਪਿੰਨ ਤੇ ਤੇ ਤੀ ਤਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਚ ਪ੍ਰਥਮ ਸੰਸਾਰ ਹੈ ਕੈ ਰੂਪ ਅਨੂਪ ਸਰੂਪ ਪਰੰਖ ਪਿਉ ਰਾਵਨੀ ਭੂਪਾ ਅੰਡ ਚ ਜਿਰ ਜ ਸੇਤ ਜ ਕੀਨੀ ਉਤ ਪੁਜ ਖਾਨ ਬਾਹਰ ਰਚ ਦੇਨੀ ਕਹੂੰ ਫੂਲ ਰਾਜਾ ਹਵੇ ਬੈਠਾ ਕਹੂੰ ਸਿਮਟ ਪਿਉ ਸੰਗਰੇ ਗੈਠਾ सगरे श्रीटे दिखाईया चंपव आद जुगाद स्वरूप सयम पव आवरे अच्छा मेरे तम करो सिखु बार आ सिख संगर जोष्ट चिते उत्तु वतु पता सकल बलेश गुरो रंग काता जे आसी तूच तव सर निप्रेरण के जोष्ट दुगत होवे अमरे और ऐसा जब न पग परे ते हरे तन के तुम संकट सब तारे ਜੋ ਕਲ ਕੋ ਇੱਕ ਵਾਰ ਤਿਆਹ ਹੈ ਤਾਂ ਕੇ ਕਾ ਟਿਕਟ ਨੇ ਹੈ ਪਰ ਅੱਛਾ ਹੋਏ ਤਾਹੇ ਸਭ ਕਲਾ ਟੋਟ ਅਰੇਸਟ ਤ੍ਰੈਤ ਕਲਾ ਕਰਪਾ ਦ੍ਰਿਸ਼ਟ ਤਨ ਜਾਹੇ ਨਿਹਰੇ ਹੋ ਤਾਂ ਕੇ ਤਾਪਤ ਨਖ ਮੋਹ ਰਹੋ ਰੈਦ ਸੈਦ ਕਰਮੋ ਸਭ ਹੋਈ ਚੁਸਤ ਸ਼ਾਮ ਸ਼ੈ ਸਕੇ ਨ ਕੋਈ ਇੱਕ ਵਾਰ ਜਿੰਤ ਮੈ ਸੰਭਾਰ ਕਾਲ ਫਾਸ ਤੇ ਤਾਹੇ ਬਰ ਜੈਨਰ ਨਾਮ ਤੇਹਰੂ ਕਹਾ ਦਾਰਦ ਡੋਸਟ ਤੋਕ ਤੇ ਰਹਾ ਕਾਰਗ ਕੇਤ ਮੈਂ ਸਰਨ ਤੇ ਹਰੀ ਆਪ ਹਾਥ ਤੇ ਲੇ ਹੋ ਉਬਾਰੀ ਸਰਬ ਧਰਮ ਹੋ ਸਹਾਈ ਡੋਸਟ ਤੋਕ ਤੇ ਲੰਗੋ ਬਚਾਈ ਸਤਨਾਮ ਵਾਹਿਰੂ ਸਹਿਬ ਜੀਓ ਕਬਿ ਉਬਾਚ ਬੇਨਤੀ ਚੋਪਈ ਪਾਤਸ਼ਾਹੀ 103 ਅਮ੍ਰੇ ਗਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਨ ਕਰੋ ਬ੍ਰਤ ਪਰਾ ਅਮ੍ਰੇ ਦੋਸਤ ਸਪੈ ਤੁਮ ਕਾ ਬਹੁ ਆਪ ਹਾਥ ਦੇ ਮਹਿ ਬਚਵ ਹੋ ਸੁਖੀ ਬਸੈ ਮੋਰੋ ਪਰਿਵਾਰ ਸੇਵਕ ਸਿੱਖ ਸਪੈ ਕਰਤਾਰਾ ਮੋਰੋ ਚਾਨ ਜਗਰ ਤੇ ਗਰੀਐ ਸਭ ਬੈਰਨ ਕੋ ਆਜ ਸੰਗਰੀਐ ਪੂਰਨ ਹੋਏ ਹਮਾਰੇ ਅਸ ਤੋਰ ਪੀਨ ਕਿ ਰਹ ਪਿਆਸ ਤੁਮਹਿ ਚਾੜ ਕੋਈ ਵਰਨਾ ਤਿਆਉ ਜਬਰ ਚਹੋ ਸੁ ਤੁਮ ਤੇ ਪਾਉ ਸੇਵਕ ਸਿਕ ਹਮਾਰੇ ਤਰਹਿ ਹੈ ਚੁੰਚਨ ਸਤਰ ਹਮਾਰੇ ਮਾਰੀ ਹੈ ਆਪ ਹਾਥ ਦੇ ਮੁਜੈ ਭਰੀਐ ਮਰਨ ਕਾਲ ਕਾਤਰਾਸ ਨਿਵਰੀਐ ਹੂਜੋ ਸਦਾ ਹਮਾਰੇ ਪਛਾ ਸ੍ਰੀ ਅਸੇ ਤੂ ਉੱਚੂ ਕਰੇ ਹੋਰ ਚਾਹ ਰਾਖਿ ਲਹੁ ਮਹਿ ਰਖਨ ਹਰਿਏ ਸਹਿਬ ਸੰਤ ਸਹਾਇ ਪਿਆਰੇ ਤੀਨ ਬੰਦ ਦੁਸ਼ਟਨ ਕੇ ਅੰਤਾ ਤੁਮ ਹੋ ਬ੍ਰਿ ਚਤੁਰ ਤਸਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਿਵਜੂ ਅਵਤਰਾ ਕਾਲ ਪਾਇ ਕਰ ਬੇਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋਗੀ ਸਭ ਕੀਓ ਬੇਦ ਰਾਜ ਬ੍ਰਹਮਾ ਜੂਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਚਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੁਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਸਿਹੇ ਕੋ ਮਾਰੇ ਸકલ ਪ੍ਰਜਾ ਜਿਨ ਆਪ ਸਾਰੇ ਸਵਕਨ ਕੋ ਸਵਗਨੋ ਸਕਦੀਓ ਸਤਰਨ ਕੋ ਪਲਮੋ ਬੁਦਕੀਓ ਕੜਗੜਕੇ ਅੰਤਰ ਕੀ ਜਾਨਤ ਭਲੇ ਭਰੇ ਕੇ ਪੇਰ ਪਜਾਨਤ ਜੀਕੇ ਤੇ ਕੋ ਚਰ ਅਸਤੁੱਲਾ ਸਭ ਪਾਰ ਕਰਪਾ ਦ੍ਰਿਸ਼ਟ ਕਰ ਹੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧੂਨ ਕੇ ਸੂਖੀ ਏਕ ਏਕ ਕੀ ਪੇਰ ਪਜਾਨੈ ਕੜਗੜਕੇ ਬੜਬੜਕੇ ਜਾਨੈ ਜਬ ਉਹ ਕਰਖ ਕਰ ਕਰ ਤਾਰਾ ਪ੍ਰਜਾਤਰਤ ਤਬ ਦੇਹ ਆਪਾਰਾ ਜਬ ਆਕਰਖ ਕਰਤ ਹੋ ਕਭੂ ਤੁਮ ਮੈ ਮਿਲਤ ਦੇਹ ਤਰਸਭੂ ਜੇਤੇ ਬਦਨ ਸ੍ਰਿਸ਼ਟ ਸਭ ਧਾਰੇ ਆਪ ਆਪਣੀ ਬੂਜੂ ਚਾਰੇ ਤੁਮ ਸਭ ਹੀ ਤੇ ਰਹੈ ਚੰਦਰਾਲਮ ਜਾਨਤ ਬੇਦ ਭੇਦ ਰਾਲਮ ਨਰੰਕਾਰ ਨਿਰਭਕਾਰ ਨਰਨੰਬ ਆਦ ਨੀਲ ਨਾਦ ਸੰਬ ਤਾਕਾ ਮੂਡ ਚਰਤ ਭੇਦ ਜਾ ਕੋ ਪੇਵ ਨ ਪਾਵਤ ਬੇਦ ਤਾਕੋ ਕਿਰਪਾ ਹਨ ਹਨਮਨ ਤ ਮਹਾ ਮੋਡ ਕਸ਼ ਭੇਦ ਨਾ ਜਨਤ

सग्री श्रीति दिखाय यचम पव आद जुगाद स्वरूप सयम पव अबर अच्छा, अच्छा मेरे तम क्रो सिखु बार आ सिख सक्र दुष्ट चिते उत्तुवतु पता सकल बनेश करो रंग काता जे आसी तूच तव सर निप्रेदन के दुष्ट दुगत होवे अमरे और जब न पग परे ते हरे तन के तुम संकट सब टारे ਜੋ ਕਲ ਕੋ ਇੱਕ ਵਾਰ ਤਿਆ ਹੈ ਤਾਂ ਕੇ ਕਾਲ ਟਗਟ ਨੇ ਹੈ ਰਚਾ ਹੋਏ ਤਾਹੇ ਸਭ ਕਲਾ ਟੁਸ਼ਟ ਅਰੇਸ਼ਟ ਤ੍ਰੈਂਤ ਕਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਿਹਰੇ ਹੋ ਤਾਂ ਕੇ ਤਾਪਤ ਨਖ ਮੋਹ ਰਹੋ ਰੈ ਦਸੈਤ ਕਰਮੋ ਸਭ ਹੋਈ ਤੁਸ਼ਟ ਸ਼ਾਬਸ਼ ਸਕੇ ਨ ਕੋਈ ਇੱਕ ਬਾਰ ਜੰਤ ਮੈਸ ਬਾਰ ਕਾਲ ਪਾਸ ਤੇ ਤਾਹੇ ਬਰ ਜੈਨ ਰਨਾਮ ਤੇਹਰੂ ਕਹਾ ਦਰਦ ਡੋਸਟ ਤੋਕ ਤੇ ਰਹਾ ਕਾਰਗ ਕੇਤ ਮੈਂ ਸਰਨ ਤੇ ਹਰੀ ਆਪ ਹਾਥ ਤੇ ਲੇ ਹੋ ਉਬਾਰੀ ਸਰਬ ਧਰਮ ਹੋ ਸਹਾਈ ਡੋਸਟ ਤੋਕ ਤੇ ਲੀ ਗੋ ਬਚਾਈ